ਤੁਹਾਡੇ 'ਚੋਂ ਬਹੁਤ ਸਾਰਿਆਂ ਨੇ ਪੰਜਾਬ ਦੇ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦਾ ਅੰਗਰੇਜ਼ੀ ਟ੍ਰਿਬਿਊਨ ਅਖਬਾਰ 'ਚ ਇੱਕ ਲੇਖ ਪੜਿਆ ਹੋਵੇਗਾ... ਇਸ ਦਾ ਸਿਰਲੇਖ ਹੈ ਕਿ ਸਾਨੂੰ ਕਸ਼ਮੀਰ 'ਚ ਆਪਣੇ ਜਵਾਨਾਂ ਨਾਲ ਖੜਨ ਦੀ ਲੋੜ ਹੈ... ਸਹੀ ਕਿਹਾ, ਹਰ ਮੁਲਕ ਦੇ ਜਵਾਨ ਉਸ ਦੀ ਤਾਕਤ ਹੁੰਦੇ ਨੇ ਅਤੇ ਇਸ ਤਾਕਤ ਨੂੰ ਹੋਰ ਬਲ ਦੇਣ ਦੀ ਹਮੇਸ਼ਾ ਲੋੜ ਰਹਿੰਦੀ ਹੈ... ਪਰ ਜੇ ਇਸ ਲੇਖ ਨੂੰ ਚੰਗੀ ਤਰ੍ਹਾਂ ਪੜ੍ਹੀਏ, ਤਾਂ ਕਾਂਗਰਸ ਦੇ ਪ੍ਰਧਾਨ ਦੀ ਲੋਕਾਂ ਖਿਲਾਫ ਸੋਚ ਸਾਫ਼ ਝਲਕਦੀ ਹੈ... ਉਹਨਾਂ ਕਿਹਾ ਹੈ ਕਿ ਫੌਜ ਨੂੰ ਕਸ਼ਮੀਰ ਮਿਲੀਟੈਂਸੀ ਉੱਤੇ ਕਾਬੂ ਪਾਉਣ ਦੀ ਉਦੋਂ ਤੱਕ ਇਜਾਜ਼ਤ ਦੇਣੀ ਚਾਹੀਦੀ ਹੈ, ਜਦੋਂ ਤੱਕ ਮਿਲੀਟੈਂਟਸ ਗੱਲਬਾਤ ਲਈ ਰਾਜ਼ੀ ਨਹੀਂ ਹੋ ਜਾਂਦੇ... ਉਹਨਾਂ ਫਿਰ ਇੱਕ ਬੇਹੁਦਾ ਗੱਲ ਲਿਖੀ ਹੈ... ਉਹਨਾਂ ਕਿਹਾ ਹੈ ਕਿ ਜੇ ਇਸ ਫੌਜੀ ਕਾਰਵਾਈ ਵਿੱਚ ਲੋਕੀ ਮਰਦੇ ਨੇ, ਤਾਂ ਮਰਨ... He wrote, "Yes, people will die in the ensuing action, then so be it. Kashmir is Indian territory." ਇਹ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹੋ ਜਿਹੀ fascist ਸੋਚ ਰੱਖਣ ਵਾਲੇ ਸ਼ਖਸ ਇੱਕ ਪਾਰਟੀ ਦੀ ਪੰਜਾਬ 'ਚ ਅਗਵਾਈ ਕਰ ਰਹੇ ਨੇ... ਜੀ, ਕਸ਼ਮੀਰ ਭਾਰਤ ਦਾ ਹਿੱਸਾ ਹੈ, ਪਰ ਕੀ ਕਸ਼ਮੀਰ ਦੇ ਲੋਕ ਭਾਰਤ ਦਾ ਹਿੱਸਾ ਨਹੀਂ? ਕੀ ਇੱਕ ਜ਼ਮੀਨ, ਯਾਨੀ ਟੈਰੀਟਰੀ ਲੋਕਾਂ ਨਾਲੋਂ ਜ਼ਿਆਦਾ ਕੀਮਤੀ ਹੈ? ਅਮਰਿੰਦਰ ਸਿੰਘ ਜੀ, ਕਿਸੇ ਵੀ ਰਾਜ ਦਾ ਜਾਂ ਮੁਲਕ ਦੀ ਸਥਾਪਨਾ ਉਸ ਦੇ ਲੋਕੀ ਕਰਦੇ ਨੇ... ਲੋਕੀ ਉਸ ਥਾਂ ਦਾ ਸਰਮਾਇਆ ਹੁੰਦੇ ਨੇ... ਲੋਕਾਂ ਨੂੰ ਮਾਰ ਕੇ ਇੱਕ ਰਾਜ ਦੀ ਸਥਾਪਨਾ ਕਰਨਾ ਇੱਕ ਜੁਰਮ ਹੈ... ਜਿਹੜੇ ਪਰਿਵਾਰ ਕਸ਼ਮੀਰ 'ਚ ਮਾਰੇ ਗਏ ਜਾਂ ਜਿਨ੍ਹਾਂ ਨੂੰ ਛਰਿਆਂ ਨਾਲ, ਪੈਲੇਟਸ ਨਾਲ ਅੰਨ੍ਹਾ ਕਰ ਦਿੱਤਾ ਗਿਆ, ਉਹਨਾਂ ਨੂੰ ਪੁੱਛ ਕੇ ਤੇ ਵੇਖੋ... ਇਹੋ ਹੀ ਕੁਝ ਕਸ਼ਮੀਰ 'ਚ ਕਈ ਦਹਾਕਿਆਂ ਤੋਂ ਹੁੰਦਾ ਰਿਹਾ ਹੈ... ਹੈਰਾਨੀ ਦੀ ਗੱਲ ਹੈ ਕਿ ਤੁਸੀਂ ਇਸ ਦੀ ਹਮਾਇਤ ਕਰ ਰਹੇ ਹੋ... ਇਹੋ ਹੀ ਕੁਝ ਕਾਂਗਰਸ ਤੇ ਹੋਰ ਸਰਕਾਰਾਂ ਨੇ ਸਾਡੇ ਇੱਥੇ ਪੰਜਾਬ 'ਚ ਵੀ ਕੀਤਾ ਸੀ... ਜੋ ਪੰਜਾਬ 'ਚ 2 ਦਹਾਕੇ ਹੋਇਆ, ਉਹ ਲੋਕਤੰਤਰ ਦੀ ਸਿਰਫ ਉਲੰਘਣਾ ਅਤੇ ਅਪਮਾਨ ਹੀ ਨਹੀਂ, ਲੋਕਤੰਤਰ ਦਾ ਘਾਣ ਸੀ। ਤੁਸੀਂ ਲੋਕਾਂ ਨੇ ਕੀਤਾ... ਕਾਂਗਰਸ ਪਾਰਟੀ ਲੀਡਰਸ਼ਿਪ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਹੈ। ਕੀ ਕਾਂਗਰਸ ਅੱਜ ਵੀ ਅਮਰਿੰਦਰ ਸਿੰਘ ਦੀ ਇਸ fascist ਸੋਚ ਤੇ ਖੜੀ ਹੈ? ਕੀ ਜੇ ਅਮਨ ਸ਼ਾਂਤੀ ਬਣਾਉਣ ਲਈ ਅਤੇ ਲੋਕਾਂ ਨੂੰ ਗੱਲਬਾਤ ਦੇ ਰਾਹ ਤੇ ਲਿਆਉਣ ਲਈ ਮਾਰਨਾ ਪਵੇ, ਤਾਂ ਉਹ ਠੀਕ ਹੈ? ਸ਼ਾਇਦ ਅਮਰਿੰਦਰ ਸਿੰਘ ਵਰਗੇ ਲੀਡਰ ਅੱਜਕੱਲ੍ਹ ਦੀ ਦੁਨੀਆ ਦੀ ਲੋਕਤੰਤਰਿਕ ਸੋਚ ਤੋਂ ਵਾਂਝੇ ਨੇ ਅਤੇ ਅਜੇ ਵੀ ਉਹ ਰਾਜਾਸ਼ਾਹੀ ਅਤੇ fascist ਸੋਚ ਦੇ ਮਾਲਕ ਨੇ... ਆਪਾਂ ਨੂੰ ਪੰਜਾਬ 'ਚ ਸੋਚਣਾ ਪਊ ਕਿ ਕੀ ਇਹੋ ਜਿਹੇ ਲੀਡਰਾਂ ਨੂੰ ਆਪਾਂ ਤਾਕਤ ਪੰਜਾਬ 'ਚ ਫਿਰ ਤੋਂ ਦੇਣੀ ਹੈ?